ਵੀਰੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ ਜੀ। ਤੁਹਾਡੇ ਲਈ ਆਪਾਂ ਅੱਜ ਦੋ ਟਰੈਕਟਰ ਲੈ ਕੇ ਆਏ ਹਾਂ। ਇੱਕ ਤਾਂ ਅਰਜਨ ਹੈਗੀ ਛੇ ਸੌ ਬਵੰਜਾ ਡੀ I ਤੇ ਦੂਜਾ ਹੈਗਾ farmtrac ਸੱਠ ਪਚਵੰਜਾ ਜੀ। ਤੇ ਆਪਾਂ ਹੁਣ ਤੁਹਾਨੂੰ ਟਰੈਕਟਰ ਦਿਖਾਉਣਾ ਦੋਨੇ। ਜਿਹੜਾ ਹੈਗਾ ਅਰਜਨ ਮਹਿੰਦਰਾ ਨੋਵੋ, ਦੇਖੋ ਤੁਸੀਂ, ਇਹਦੇ ਮੂਹਰਲੇ ਵੱਡੇ ਟਾਇਰ ਪਾਏ ਹੋਏ ਆ ਜੀ, ਹਜ਼ਾਰ ਸੋਲਾਂ ਟਾਇਰ ਨੇ ਜੀ ਇਹ ਦੇਖੋ, ਤੇ ਮੂਹਰੇ ਵੇਟ ਲੱਗੇ ਹੋਏ ਨੇ। ਤੇਈ ਮਾਡਲ ਹੈ ਜੀ, ਅੱਠ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਇਹ ਥ੍ਰੀ ਸਪੀਡ ਵਿੱਚ ਟਰੈਕਟਰ ਹੈ ਜੀ, ਇਹ ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ। ਇਹ ਨੋਵੋ ਛੇ ਸੌ ਪਚਵੰਜਾ D I three speed tractor ਹੈ ਜੀ। ਇਹ ਛਤਰੀ ਸਮੇਤ ਲੱਗੀ ਜੀ ਇਹਦੇ। ਸੀਟ ਕਵਰ ਬਿਲਕੁਲ ਨਵੇਂ ਚੜਾਏ ਹੋਏ ਨੇ, ਟਾਇਰ ਜਮਾਂ ਬਿਲਕੁਲ ਨਵੇਂ ਨੇ। ਮੂਹਰਲੇ ਟਾਇਰ ਇੱਕ ਹਜ਼ਾਰ ਸੋਲਾਂ ਦੇ ਪਾਏ ਹੋਏ ਨੇ ਜੀ, ਮਗਰਲੇ ਟਾਇਰ ਹੈਗੇ ਨੇ ਜੀ ਇਹਦੇ ਸੋਲਾਂ ਸਤਾਰਾਂ ਦੇ, ਸਤਾਰਾਂ ਨੌ ਅਠਾਈ ਦੇ ਜੀ, ਤੇ ਬੀ ਕੇ ਟੀ ਦੇ ਟਾਇਰ ਨੇ ਜੀ ਇਹ। ਮੂਹਰਲੇ ਵੀ ਬੀ ਕੇ ਟੀ ਦੇ ਨੇ ਚਾਰੇ, ਚੌਂਕੜਾ ਇੱਕੋ ਕੰਪਨੀ ਟਾਇਰ ਨੇ। ਡੰਡਾ ਡੋਲ ਸਮੇਤ ਜੀ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ ਇਹ। ਛਤਰੀ ਸਮੇਤ ਲੱਗੀ ਹੋਈ ਹੈ ਇਹਦੇ। ਸਤਾਰਾਂ ਟਾਇਰਾਂ ਦੇ ਵਿੱਚ ਹੈ ਜੀ ਇਹ ਟਰੈਕਟਰ। ਰੈਂਪ ਵਗੈਰਾ ਬਿਲਕੁਲ ਸਾਫ਼ ਨੇ, ਮਗਰਾੜ ਵਗੈਰਾ ਬਿਲਕੁਲ ਇਹ ਵੀ ਸਾਫ਼ ਨੇ। ਆ ਦੇਖੋ ਤੁਸੀਂ, ਹਜ਼ਾਰ ਸੋਲਾਂ ਟਾਇਰ ਪਾਏ ਹੋਏ ਨੇ। ਨੋਵੋ ਛੇ ਸੌ ਪਚਵੰਜਾ ਡੀ I, wait ਲੱਗੇ ਹੋਏ ਨੇ। ਉਧਰ ਅਗਲਾ ਹੈਗਾ ਜੀ farmtrac ਸੱਠ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ। ਸੱਤ ਪੰਜਾਹ ਸੋਲਾਂ ਟਾਇਰ ਨੇ, ਗੋਡੀ ਵਾਲੇ ਟਾਇਰ ਨੇ ਜੀ ਇਹਦੇ। ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਇਹ ਟਰੈਕਟਰ ਵੀ ਥ੍ਰੀ ਸਪੀਡ ਦੇ ਵਿੱਚ ਹੈ ਜੀ, ਮੇਰੇ ਥ੍ਰੀ ਸਪੀਡ ਦੇ ਵਿੱਚ ਟਰੈਕਟਰ ਹੈ ਜੀ ਇਹ। ਸੱਠ ਐਚ ਪੀ ਲਿਖਿਆ ਹੋਇਆ ਇਹਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਮਗਰਲੇ ਟਾਇਰ ਵੀ ਗੁੱਡੀਅਰ ਦੇ, ਚੌਂਕੜਾ ਗੁੱਡੀਅਰ ਟਾਇਰ ਨੇ। ਮਗਰਲੇ ਟਾਇਰ ਸੋਲਾਂ ਦੇ ਨੇ ਜੀ। ਰੰਗ ਵਗੈਰਾ ਬਿਲਕੁਲ ਸਾਫ਼ ਹੈ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਜੀ, ਡੰਡਾ ਡਾਲ ਸਮੇਤ ਜੀ ਇਹਦੇ ਵੀ। ਥ੍ਰੀ ਸਪੀਡ ਟਰੈਕਟਰ ਇਹ ਸੱਠ ਪਚਵੰਜਾ power Max X T twenty. ਜੇ ਕੋਈ ਵੀਰ ਇਹ ਟਰੈਕਟਰ ਦੋਨੇ ਖਰੀਦਣਾ ਚਾਹੁੰਦਾ ਹੈ ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ। ਧੰਨਵਾਦ ਜੀ।